ਆ ਗਿਆ ਸੀ ਮੈਂ ਟਾਕੋ ਬੈਲ, ਟਾਕੋ ਬੈਲ ਤੇ ਲਿਆ ਚਿਕਨ ਕਸਦੀਆ। ਚਿਕਨ ਕਸਦੀਆ ਲੈ ਲਿਆ ਤੇ ਵੱਜ ਗਏ ਰਾਤ ਦੇ ਇੱਕ ਡੇਢ ਦਾ ਟਾਈਮ ਹੈ। ਭੁੱਖ ਲੱਗੀ ਸੀ, ਮੈਂ ਕਿਹਾ ਚੱਲ ਖਾ ਲੈਂਦੇ ਕੁਛ। ਕੁਛ ਖਾਣ ਲਈ ਲਿਆ ਚਿਕਨ ਵਾਲਾ ਕਸਦੀਆ, ਮੈਕਸੀਕਨ ਹੁੰਦਾ, ਮੈਕਸੀਕਨ ਫੂਡ ਹੁੰਦਾ, ਤੇ ਉਹ ਲਿਆ ਹੁਣ। ਜੋ ਰੋਟੀਆਂ ਤਾਂ ਖਾਧੀਆਂ ਸੀ ਦੋ, ਪਰ ਭੁੱਖ ਲੱਗ ਗਈ ਯਾਰ ਫੇਰ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਟਾਕੋ ਬੈਲ ਚੱਲੇਗਾ। ਟਾਕੋ ਬੈਲ ਲੈ ਲਿਆ, ਹੁਣ ਖਾਏਂਗੇ ਹਮ, ਨਾਲ ਕੋਕ ਹੈ। ਓਏ ਹੋਏ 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 ਹੋਏ, ਕੋਈ ਡਾਈਟ ਨਹੀਂ, ਕੋਈ ਕੁਛ ਨਹੀਂ। ਦੇਖੋ ਲਾਈਟਾਂ ਲੱਗਦੀਆਂ, ਵੇਖੀ ਹੁਣ ਆ ਜਾਂਦੇ ਪਏ ਨਾ ਪੁਲਿਸ ਵਾਲਾ, ਦੇਖਿਓ ਕਿੱਦਾਂ ਲਾਈਟਾਂ ਲਾਉਂਦਾ ਹੁਣ। ਲਾ ਦੇ, ਬਸ ਕਰ। ਉਹਨੂੰ ਦੇਖ ਕੇ ਨਿਕਲਿਆ ਗੱਡੀ ਵਾਲਾ, ਸਪੀਡ ਤੇ ਹੀ ਘਰੇ ਆਂਦਾ ਬੜੀ, ਵੇਖ ਕੇ ਤੇ ਬ੍ਰੇਕ ਮਾਰ ਲਈ ਉਹਨੇ ਗੱਡੀ ਵਾਲੇ ਨੂੰ। ਚੈੱਕ ਕਰ ਰਿਹਾ ਨੰਬਰ ਪਲੇਟ ਪਾ ਕੇ। ਇਹ ਕਰ ਲਈ ਉਹਦੀ ਲਾਈਨ 'ਚ ਆ, ਉਹੀ ਲਾਤੀਆਂ ਲਾਤੀਆਂ ਨਾ ਲਾਈਟਾਂ। ਏਦਾਂ ਲਾਉਂਦੇ ਲਾਈਟਾਂ ਪੁਲਿਸ ਵਾਲੇ। ਦੇਖੋ ਦੇਖਿਆ, ਕਿੱਦਾਂ ਲਾਈਆਂ। ਉਹ ਪਿੱਛੋਂ ਸਪੀਡ ਦੇ ਇਦਾਂ ਸਾਈਡ ਤੇ ਖੜਿਆ ਸੀ, ਇਦਾਂ ਸਾਈਡ ਤੇ ਜਗ੍ਹਾ ਬਣੀ ਹੁੰਦੀ, ਉੱਥੇ ਖਲੋਤਾ ਸੀ। ਉਹ ਗੱਡੀ ਵਾਲਿਆਂ ਨੇ ਦੇਖਿਆ ਨਹੀਂ, ਉਹ ਸਪੀਡ 'ਚ ਆਇਆ। ਜਦੋਂ ਲਾਗੇ ਆਇਆ ਤਾਂ ਉਹਨੇ ਬ੍ਰੇਕ ਮਾਰ ਲਈ, ਪਰ ਉਹਨੇ ਲਾ ਛੱਡੀ ਪਿੱਛੇ। ਕਿੰਨੇ ਟਾਈਮ ਚੈੱਕ ਚੁੱਕ ਕੀਤਾ, ਪਲੇਟ ਪਾ ਕੇ, ਨੰਬਰ ਪਲੇਟ ਪਾਉਂਦੇ ਹੁੰਦੇ, ਫਿਰ ਚੈੱਕ ਕੀਤਾ ਸਾਰਾ ਕੁਝ, ਬਸ ਲਾ ਲਈਆਂ ਲਾਈਟਾਂ। ਫਿਰ ਏਦਾਂ ਲੱਗਦੀਆਂ ਲਾਈਟਾਂ। ਆਇਓ ਚ ਆਇਆ ਮੈਂ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ, ਠੀਕ ਠਾਕ ਹੋ? ਮੈਂ ਪਹੁੰਚ ਗਿਆ ਨਿਊਯਾਰਕ। ਕੈਲੀਫੋਰਨੀਆ ਹੈ ਤੋਂ ਇੱਕ ਪੰਤਾਲੀ, ਇੱਥੇ ਹੋ ਗਏ ਚਾਰ ਪੰਤਾਲੀ। ਆ ਕੈਲੀਫੋਰਨੀਆ ਦਾ ਟਾਈਮ ਹੈ। ਆਹ ਦੇਖੋ, ਨਹੀਂ ਉਹ ਗਲਤ ਹੈ, ਉਹ ਥੋੜਾ ਜਿਹਾ ਇਹਦਾ ਖਰਾਬ ਹੈ ਟਾਈਮ। ਤੇ ਨਿਊਯਾਰਕ ਪਹੁੰਚ ਗਿਆ ਮੈਂ। ਮੀਲ ਰਹਿ ਗਈ ਚਾਰ ਸੌ ਛੱਤੀ ਮੀਲਾਂ ਰਹਿ ਗਈਆਂ ਜਿੱਥੇ ਜਾਣਾ। ਮੇਨ ਮੇਨ ਦਾ ਲੋਡ ਹੈ ਮੇਰਾ। ਯਾਰ ਉੱਧਰ ਕੈਲੀਫੋਰਨੀਆ 'ਚ ਬਹੁਤ ਗਰਮੀ ਹੈ, ਇੱਧਰ ਦੇਖੋ ਧੁੰਦ, ਉਹ ਦੇਖੋ ਧੁੰਦ ਕਿੰਨੀ ਹੈ। ਹਾਂ, ਸੱਠ ਦਾ ਹੈ ਟੈਂਪਰੇਚਰ ਇੱਥੇ ਤੇ ਧੁੰਦ ਦੇਖੋ ਕਿੱਦਾਂ ਪੈ ਰਹੀ। ਲੋਡ ਲਾਣਾ ਪਰਸੋਂ, ਨਹੀਂ ਸੱਚ ਕੱਲ ਸਵੇਰੇ, ਪੱਚੀ ਤਰੀਕ ਸਵੇਰੇ। ਤੇ ਅੱਜ ਅੱਜ ਚੌਵੀ ਹੈ ਕਿ ਤੇਈ ਹੈ? ਅੱਜ ਚੌਵੀ, ਕੱਲ ਸਵੇਰੇ ਲਾਣਾ ਲੋਡ, ਪੱਚੀ ਤਰੀਕ ਸਵੇਰੇ। ਧੁੰਦ ਬਹੁਤ ਆ, ਨਹੀਂ ਤਾਂ। ਹੋਰ ਸੁਣਾਓ, ਠੀਕ ਠਾਕ ਹੋ?
ਮੈਂ ਕਿਹਾ ਇੱਧਰ ਆਇਆ ਸਟਾਰਬਕ ਹੀ ਪੀ ਲਾਂ, ਪਰ ਬੰਦ ਹਜੇ ਤੱਕ ਹੋਈ ਨਹੀਂ। ਸਵਾ ਪੰਜ ਹੋ ਗਏ, ਪਤਾ ਨਹੀਂ ਕਦੋਂ ਓਪਨ ਹੋਣੀ ਹੈ। ਹਜੇ ਓਪਨ ਨਹੀਂ ਹੋਈ। ਮੈਂ ਕਿਹਾ ਚਲੋ ਠੀਕ ਹੈ, ਕੋਈ ਨਹੀਂ। ਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਅੱਗੇ ਦੇਖ ਲੈਂਦੇ ਕਿਤੇ। ਨਹੀਂ ਹੋਈ ਹੁਣ ਫਿਰ ਕੀ ਕਰਨਾ। ਛੇ ਵਜੇ ਹੋਏਗੀ ਮੈਨੂੰ ਲੱਗਦਾ, ਸਵਾ ਪੰਜ ਹੋ ਗਏ। ਇਹ ਸ਼ੋਅ ਬਣੀ ਹੁੰਦੀ ਮੈਪ ਤੇ, ਮੈਂ ਚੈੱਕ ਕੀਤੀ ਗੂਗਲ, ਨਹੀਂ ਪਰ ਸ਼ੋਅ ਨਹੀਂ ਹੁੰਦੀ ਗੂਗਲ ਮੈਪ ਤੇ, ਚੈੱਕ ਕੀਤੀ ਸੀ। ਸਵਾ ਪੰਜ ਹੋ ਗਏ ਆ। ਅੱਗੇ ਵਾਲੀ ਤੇ ਦੇਖ ਲੈਂਦੇ ਆ, ਅੱਗੇ ਵਾਲੀ ਖੁੱਲ ਜਾਣੀ। ਇੱਕ ਹੋਰ ਹੈਗੀ ਅੱਗੇ, ਆਂਦੀਆਂ ਰਹਿੰਦੀਆਂ ਇੱਥੇ ਜਿੰਨੇ ਵੀ ਸਰਵਿਸ ਏਰੀਏ ਬਣੇ ਇੱਧਰ ਨਿਊਯਾਰਕ ਤੇ ਇੱਧਰ ਹੈਗੀਆਂ। ਲਓ ਜੀ, ਪਹੁੰਚ ਗਏ ਆ ਮੇਨ। ਲਓ ਮੇਨ ਆ ਗਏ ਆ, ਪਰ ਇੱਧਰ ਯਾਰ ਵੈਦਰ ਬਹੁਤ ਗੰਦਾ ਆ, ਬਾਰਿਸ਼ ਬਹੁਤ ਟਾਈਮ ਦੀ ਲੱਗੀ, ਇੱਦਾਂ ਹੀ ਆ ਜਾਂਦਾ ਹਟ ਜਾਂਦਾ, ਆ ਜਾਂਦਾ ਹਟ ਜਾਂਦਾ। ਬਹੁਤ ਗੰਦਾ, ਟਰੱਕ ਚਲਾਉਣ ਦਾ ਵੀ ਨਹੀਂ ਮਜ਼ਾ ਆਉਂਦਾ। ਤਾਂ ਕਰਕੇ ਰਹਿ ਗਈਆਂ ਸੰਤਾਲੀ ਮੀਲਾਂ ਰਹਿ ਗਈਆਂ, ਸੰਤਾਲੀ ਮੀਲਾਂ ਰਹਿ ਗਈਆਂ ਤੇ ਪਹੁੰਚ ਜਾਣਾ ਘੰਟੇ ਕੁ ਤੱਕ ਬਸ। ਹੋਰ ਤਾਂ ਠੀਕ ਹੈ, ਵੈਦਰ ਬਹੁਤ ਬੇਕਾਰ ਜਿਹਾ, ਮਜ਼ਾ ਨਹੀਂ ਆਉਂਦਾ ਟਰੱਕ ਚਲਾਉਣ ਦਾ। ਕੱਲ੍ਹ ਦੇਖਾਂਗੇ ਦਿਨੇ ਕਿੱਦਾਂ ਦਾ ਹੁੰਦਾ। ਇੱਥੇ ਆ ਗਿਆ ਮੈਂ, ਇਹ truck stop, service area truck stop, ਇੱਥੇ ਆ ਗਿਆ। ਮੀਲਾਂ ਰਹਿ ਗਈਆਂ ਤੇਈ ਮੀਲਾਂ ਰਹਿ ਗਈਆਂ। ਉੱਥੇ ਮੈਂ ਪਾ ਕੇ ਦੇਖਿਆ, ਉੱਥੇ ਪਾਰਕਿੰਗ ਨਹੀਂ ਹੈਗੀ ਹੈ ਨਾ। ਮੇਰੀ ਅਪਾਇੰਟਮੈਂਟ ਪੰਜ ਵਜੇ ਦੀ ਏ ਤੇ ਹੁਣ ਟਾਈਮ ਹੋਇਆ ਬਾਰਾਂ ਵਜੇ, ਤੇ ਪੰਜ ਵਜੇ ਦੀ ਮੇਰੀ ਅਪਾਇੰਟਮੈਂਟ ਹੈ। ਤੇ ਫਿਰ ਉੱਥੇ ਮੈਂ ਕਿਹਾ ਕਿੱਥੇ ਲਾਵਾਂਗਾ ਹੈ ਨਾ, ਪਹਿਲੀ ਵਾਰੀ ਮੈਂ ਆਇਆ ਉੱਤੇ, ਰਿਵਿਊ ਚੈੱਕ ਕੀਤੇ, ਉਹ ਕਹਿੰਦੇ ਨੋ ਪਾਰਕਿੰਗ ਹੈ ਨਾ, ਉਹਨਾਂ ਨੇ ਉੱਤੇ ਪਾਇਆ ਰਿਵਿਊ ਪਾਏ ਨੇ ਆਪਣੇ ਕਿ ਪਾਰਕਿੰਗ ਨਹੀਂ ਹੈਗੀ ਉੱਥੇ। ਇਸ ਕਰਕੇ ਮੈਂ ਇੱਥੇ ਖੜ੍ਹ ਗਿਆ। ਮੈਂ ਕਿਹਾ ਤਿੰਨ ਚਾਰ ਘੰਟੇ ਹੈ, ਚਲੋ ਸੌਂ ਜਾਂਦਾ ਇੱਥੇ ਹੈ ਨਾ, ਤੇ ਫਿਰ ਸਵੇਰੇ ਉੱਠ ਕੇ ਤੇ ਚੱਲ ਜਾਂਗਾ ਮੈਂ। ਠੀਕ ਆ।
ਪਹੁੰਚ ਗਿਆ ਮੈਂ, ਆ ਗਿਆ ਹਨਾ, ਪਹੁੰਚ ਗਿਆ ਮੈਂ ਇੱਥੇ ਜਿੱਥੇ ਲੋਡ ਲਾਣਾ। ਪੰਜ ਦਸ ਹੋ ਗਏ। ਲਾਈਨ ਹੀ ਬੜੀ ਲੰਬੀ ਆ ਉਹ ਪਿੱਛੇ ਤੱਕ, ਦੇਖਿਓ ਲੱਭਦੀ ਹੋਣੀ ਸ਼ੀਸ਼ੇ ਦੇ ਵਿੱਚ ਕਿੱਡੀ ਲੰਬੀ ਲਾਈਨ ਪਿੱਛੇ ਤੱਕ। ਪੇਪਰ ਲੈ ਗਿਆ ਜਿੱਥੇ ਲੋਡ ਲਾਣਾ ਹਨਾ, ਪੇਪਰ ਲੈ ਗਿਆ, ਕਹਿੰਦਾ ਆਨਾ ਮੈਂ ਵਾਪਸ। ਤੇ ਟਾਈਮ ਲਾ ਹੀ ਦਿੱਤਾ ਇਹਨਾਂ ਨੇ, ਪੰਜ ਦਸ ਹੋ ਗਏ, ਕਿਉਂਕਿ ਲਾਈਨ ਬੜੀ ਲੰਬੀ ਪਿੱਛੇ। ਇਹਨਾਂ ਦੇ ਪਾਰਕਿੰਗ ਨਹੀਂ ਹੈਗੀ, ਰੋਡ ਉੱਤੇ ਲੱਗਦੇ ਟਰੱਕ, ਨੰਬਰ ਵਾਈਜ਼ ਫਿਰ ਆਂਦਾ ਨੰਬਰ ਆਪਣਾ। ਤੇ ਸਾਢੇ ਚਾਰ ਵਜੇ ਪਹੁੰਚ ਗਿਆ ਸੀ, ਪੌਣਾ ਘੰਟਾ ਲੱਗ ਗਿਆ ਇੱਥੇ ਆਉਂਦੇ ਆਉਂਦੇ, ਪੰਤਾਲੀ ਕੁ ਮਿੰਟ ਇੱਥੇ ਆਉਂਦੇ ਆਉਂਦੇ ਲੱਗ ਗਏ ਨੇ। ਤੇ ਲੋਡ ਆ ਗਿਆ ਆਪਾਂ ਨੂੰ, ਦੱਸਾਂਗੇ ਤੁਹਾਨੂੰ ਕਿੱਥੋਂ ਚੱਕਣਾ, ਚੱਕਣ ਜਾਣਾ। ਇੱਥੇ ਲਾਈਏ ਪਹਿਲਾਂ, ਖਾਲੀ ਕਰੀਏ, ਫਿਰ ਦੇਖਦੇ ਹਾਂ ਅੱਗੇ ਕਿੰਨਾ ਟਾਈਮ ਲਾਉਂਦੇ, ਫਿਰ ਉਸ ਹਿਸਾਬ ਨਾਲ। ਲੋ ਬਈ ਡੋਰ ਮਿਲ ਗਈ ਏ। ਫੋਰਟੀ ਨਾਈਨ ਇੱਧਰ ਹੀ ਆਣਾ, ਲੈਫਟ ਗਿਆ। ਡੋਰ ਫੋਰਟੀ ਨਾਈਨ ਤੇ ਆ ਵੇਖਣ ਲੱਗ ਗਈ ਹੈ। ਓ ਹੋ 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 ਹੋ, ਇਹ ਦੇਖੋ, ਲੱਗ ਗਈ ਹੈ। ਆਈ ਆਈ ਉਣੰਜਾ ਲੱਗ ਗਈ ਪੇਪਰ ਦੇਣੇ। ਕਹਿੰਦਾ ਪੰਜਾਹ ਦੇ ਪੇਪਰ ਦੇ ਦਿਓ। ਚਲੋ ਠੀਕ ਹੈ ਜੀ।
In one quarter mile, turn left on Pleasant Avenue, then take the second left.
ਲਾ ਇੱਥੇ ਲੱਗ ਗਿਆ ਡੋਰ ਤੇ, ਤੇ ਪੇਪਰ ਦੇ ਆਏ ਅੰਦਰ। ਆ ਹੀ ਦੂਜਾ ਅੰਦਰ ਏਦਾਂ ਟਰੱਕ ਲੱਗੇ ਸਾਰੇ। ਆਹ ਲਾਂਦਾ ਪਿਆ ਵਗੈਰਾ ਕਿਦੋਂ ਦਾ ਲੱਗਾ ਮੇਰੇ ਨਾਲ ਪਹਿਲਾਂ ਦਾ। ਮੇਰੇ ਤੇ ਜਗ੍ਹਾ ਹੈਗੀ ਸੀ ਇੱਧਰ, ਤਾਂ ਕਰਕੇ ਲੱਗ ਗਿਆ। ਉਹ ਦੋ ਜਣੇ ਲਵਾਉਂਦੇ ਪਏ ਨਾਲ ਤੇ ਲੱਗਦਾ ਨਹੀਂ ਪਿਆ ਟਰੱਕ। ਤੇ ਹੁਣ ਆਪੇ ਹੀ ਇਹਨਾਂ ਨੇ ਲਾ ਦੇਣਾ ਹਨਾ। ਆਹ ਦੇਖ ਡੋਰ ਨਾਲ ਜੇ ਵੱਜੇ ਤੇ ਸ਼ੀਸ਼ੇ ਨਾਲ ਵੱਜਣੀ ਆ ਉਹਦੇ ਨਾਲ। ਜਗ੍ਹਾ ਘੱਟ ਹੈ, ਬਾਕੀ ਠੀਕ ਹੈ। ਤੇ ਤਿੰਨ ਕੁ ਘੰਟੇ ਚ, ਸਾਢੇ ਤਿੰਨ ਘੰਟੇ ਪਹਿਲਾਂ ਸੁੱਤਾ ਸੀ ਤੇ ਹੁਣ ਸੌ ਜਾਂਦਾ ਜਦੋਂ ਤੱਕ ਉਤਰਦਾ ਨਹੀਂ। ਜਦੋਂ ਤੱਕ ਉਤਰੇਗਾ ਉਦੋਂ ਤੱਕ ਆਪਣੀ ਨੀਂਦ ਪੂਰੀ ਹੋ ਜਾਣੀ ਤੇ ਆਪਾਂ ਤੁਰ ਪੈਣਾ। ਠੀਕ ਹੈ, okay, bye bye, good night. ਲਓ ਜੀ, ਹੋ ਗਿਆ ਖਾਲੀ ਹੋ ਗਿਆ। ਲਓ ਹੋ ਗਿਆ ਜੀ ਖਾਲੀ। ਕਰੋ ਡੋਰਾਂ ਡੂਰਾਂ ਬੰਦ ਤੇ ਚੱਲੀਏ ਚੱਕਣ।
ਇੱਕ ਡੋਰ ਖੁੱਲੀ ਰਹਿਣ ਦਾ ਉਹਨਾਂ ਨੇ ਕੀ ਪਤਾ ਉੱਥੇ ਦੇਖਦੇ ਹੁੰਦੇ ਗੇਟ ਦੇ ਉੱਤੇ, ਤਾਂ ਕਰਕੇ। ਬਾਰਿਸ਼ ਪੈ ਰਹੀ ਹੈ ਨਿੱਕੂ ਕੀ, ਬਹੁਤ ਗੰਦਾ ਵੈਦਰ ਇੱਧਰ ਯਾਰ। ਠੰਡ ਵੀ ਹੈਗੀ, ਉੱਧਰ ਗਰਮੀਆਂ ਏ, ਇੱਧਰ ਠੰਡ। ਵੇਖ ਲਓ ਕੁਦਰਤ ਦੇ ਰੰਗ, ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਚਲੋ ਜੀ, ਚਲੋ ਚਲੋ ਚਲੋ, ਮੁੜ ਜਾਏਗਾ। ਚੱਲ ਫਿਰ ਮੁੜ ਗਿਆ ਸ਼ੇਰਾ।
Continue one quarter mile to the end of the street, then turn left. At the end of the street, turn left.
ਠੰਡ ਬੜੀ ਹੈ। ਥੋੜਾ ਜਿਹਾ ਥੱਲੇ ਉਤਰੇ ਦੋ ਕੁ ਮਿੰਟ ਲਈ, ਕੰਬਣ ਲੱਗ ਗਿਆ। ਇੱਧਰ ਵੀ ਹੈ ਬਹੁਤ ਵੱਡੀ place
Turn left on Dartmouth Street.
Hannaford, Hannaford bro ਇਹ ਪਲੇਸ ਦਾ ਨਾਂ ਹੈ। ਇੱਧਰ ਵੀ ਬਹੁਤ ਤਗੜੀ ਹੈ। ਅਲੱਗ ਅਲੱਗ ਡਿਪਾਰਟਮੈਂਟ ਹੈ, ਪ੍ਰੋਡਿਊਸ ਵਾਲੇ ਵੱਖਰੇ ਹੈ ਤੇ ਫਰੋਜ਼ਨ ਵਾਲੇ ਵੱਖਰੇ ਹੈ,
In three quarters of a mile, turn right on Blue Star Memorial Highway.
dry ਵਾਲੇ ਵੱਖਰੇ ਹੈ। ਕੋਈ ਨਹੀਂ ਚੈੱਕ ਕਰਦੇ ਮੈਨੂੰ ਲੱਗਦਾ, ਨਹੀਂ ਚੈੱਕ ਕਰਦੇ, ਚੈੱਕ ਚੁੱਕ ਕੁਝ ਨਹੀਂ ਕਰਦੇ। ਹਾਂ, ਸਟਾਕ ਤਾਂ ਲਿਖਿਆ ਇਹਨਾਂ ਨੇ ਕਿ ਉੱਦਾਂ ਹੀ ਲਿਖਿਆ, ਮੈਨੂੰ ਲੱਗਦਾ ਉੱਦਾਂ ਹੀ ਲਿਖਿਆ, ਚੈੱਕ ਚੁੱਕ ਕੋਈ ਨਹੀਂ ਹੈਗਾ ਇੱਥੇ।
ਇੱਕ ਸੌ ਅੱਸੀ ਮੀਲਾਂ ਹੈ ਇੱਥੋਂ ਜਿੱਥੋਂ ਚੱਕਣ ਜਾਣਾ। ਕੱਲ ਦੀ ਬਾਰਿਸ਼ ਹੀ ਬਾਰਿਸ਼ ਹੀ ਯਾਰ ਹੋਈ ਜਾਂਦੀ ਹੈ। ਇੱਧਰ ਇੱਧਰ ਉੱਦਾਂ ਮੌਸਮ ਠੀਕ ਹੈ, ਮਾੜੀ ਮਾੜੀ ਠੰਡ ਲੱਗਦੀ ਹੈ। ਹੁਣ ਬਾਹਰ ਨਿਕਲ ਕੇ ਨਾ ਠੰਡ ਲੱਗਦੀ, ਅੰਦਰ ਆਈਏ ਤੇ ਇਹਦਾ ਹੀਟ ਚਲਾਈ ਹੈ ਫੁੱਲ। ਇਹ ਹਿਸਾਬ ਕਿਤਾਬ ਹੈ।
In one half mile, turn left on Blue Star Memorial Highway.
Portland, ਇਹ ਸ਼ਹਿਰ ਦਾ ਨਾਮ ਹੈ Portland. Portland main. ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਖਾਲੀ ਟਰੱਕ ਰੁਕਦਾ ਵੀ ਨਹੀਂ ਬਾਰਿਸ਼ 'ਚ, ਔਖਾ ਹੈ। ਇਹ ਲਾਸਟ ਸਟੇਟ ਹੈ ਇੱਧਰ ਮੈਨੂੰ ਲੱਗਦਾ, CANADA ਹੈ ਅੱਗੇ ਸਾਈਡ ਤੇ ਪੈਂਦਾ।